ਠੀਕ ਹੈ, ਹੁਣ ਹੁਣ ਤੁਸੀਂ ਗੇਟ ਅੱਗੇ ਆਖਿਆ ਸੀ। ਨਹੀਂ ਨਹੀਂ, ਆ ਤੁਸੀਂ ਨਹੀਂ, ਤੁਸੀਂ ਇੱਕ ਮਿੰਟ ਗੱਲ ਸੁਣੋ। ਉਹ ਤੁਸੀਂ ਗੇਟ ਅੱਗੇ ਆਖਿਆ ਸੀ ਅਸੀਂ, ਨਹੀਂ, ਮੇਰੀ ਗੱਲ ਸੁਣੋ ਬਾਈ, ਨਹੀਂ ਨਹੀਂ, ਦੇਖੋ, ਨਹੀਂ ਨਹੀਂ, ਅਸੀਂ ਦੇਖੋ ਤੁਹਾਡੀ ਬੇਨਤੀ ਸੁਣੀ ਆ, ਅਸੀਂ ਤੁਹਾਡੀ ਬੇਨਤੀ ਸੁਣੀ ਆ। ਚੱਲ ਆ ਜਾ ਫਿਰ ਮਾੜਾ ਜਿਹਾ। ਕੋਈ ਗੱਲ ਨਹੀਂ, ਇਸ ਵਜ੍ਹਾ ਕਰਕੇ ਕਿਉਂ ਕਰਦਾ? ਉਹ ਯਾਰ ਐਸਐਚਓ ਸਾਹਿਬ, ਯਾਰ ਮੈਂ ਤਾਂ ਤੁਹਾਡੇ ਤੇ ਆਣਾ, ਦੱਸੋ। ਚੱਲ ਆ ਲੈ ਫੋਟੋ ਲੱਗੇ ਹੋ ਜਾਂਦੇ, ਲੈ ਦੱਸੋ। ਇਹ ਆ ਲੋ, ਇੱਥੇ ਕਰ ਦੋ, ਇੱਥੇ ਲਿਆਓ ਬਾ, ਇੱਥੋਂ ਅੱਗੇ ਨਹੀਂ ਜਾਣਾ ਹੁਣ। ਉਹ ਕੀ ਹੱਦ ਕਰਦਾ ਤੂੰ ਵੀ ਲੈਣਾ। ਹਾਂ ਹਾਂ, ਲਾਡੇ ਕਾਹਦੇ ਵਾਸਤੇ ਉਰੇ ਲਿਆ ਯਾਰ ਪੁਤਲਾ ਰਜੋਤ। ਉਹ ਯਾਰ ਆਹ ਤਾਰ ਫੜੋ, ਤਾਰ ਫੜੋ, ਉਹ ਤਾਰ ਇਕੱਠੀ ਕਰੋ ਪਹਿਲਾਂ। ਰਜੋਤ ਉਰੇ ਲਿਆ ਪੁਤਲਾ ਵੀਰ, ਕਾਹਦੇ ਵਾਸਤੇ? ਆਪਾਂ ਯਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਬੰਦੇ, ਯੋਧੇ ਅਕਾਲੀ ਦਲ ਦੇ ਯਾਰ, ਉਹ ਆਪਣੇ ਤੇ ਮਾਣ ਕਰਦੇ ਆ। ਹੈਂ, ਉਹ ਤਾਰ ਛੱਡ ਕੇ ਅਸੀਂ ਜ਼ਿੰਮੇਵਾਰ ਦੱਸੋ। ਆ ਆ ਪ੍ਰਸ਼ਾਸਨ ਦਾ ਹਾਲ ਵੇਖੋ, ਆ ਪ੍ਰਸ਼ਾਸਨ ਦਾ ਹਾਲ ਵੇਖੋ, ਆ ਵੇਖੋ। ਪਰ ਨਹੀਂ ਨਹੀਂ, ਡੀਐਸਪੀ ਸਾਹਿਬ, ਤੁਸੀਂ ਸਾਨੂੰ ਇਹ ਦੱਸੋ। ਨਹੀਂ ਨਹੀਂ, ਡੀਐਸਪੀ ਨਹੀਂ, ਕੌਣ ਦਾ ਕਾਰ ਸਾੜਨੀ ਆ? ਤੁਸੀਂ ਸਾਨੂੰ ਉਹ ਘਰ ਤੋਂ ਅੱਗੇ ਇੱਥੋਂ ਤੱਕ ਲੈ ਆਓ। ਤੁਸੀਂ ਸਾਨੂੰ ਦੱਸੋ, ਨਹੀਂ ਸਾਨੂੰ ਇਹ ਗੱਲ ਦੱਸੋ, ਇਹ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ। ਨਹੀਂ ਨਹੀਂ, ਉਹ ਡੀਐਸਪੀ ਸਾਹਿਬ, ਉਹ ਸਾਨੂੰ ਇੱਕ ਮਿੰਟ ਗੱਲ ਨਹੀਂ ਕਿਹਾ ਚੱਲਦਾ।
ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਸਾਡੀ ਰਿਕੁਐਸਟ ਹੈ, ਸਾਡੇ ਨਾਲ ਇੰਨਾ ਧੱਕਾ ਨਾ ਕਰੋ। ਅਸੀਂ ਇਨਸਾਫ ਮੰਗਣ ਆਏ ਹਾਂ।
ਮੁਰਦਾਬਾਦ, ਮੁਰਦਾਬਾਦ।
ਅਸੀਂ ਜੀ ਕਾਂਗਰਸ ਪਾਰਟੀ ਜੋ ਸ਼ੁਰੂ ਤੋਂ ਹੀ ਸਿੱਖਾਂ ਦੇ ਉਲਟਾ, ਸਿੱਖਾਂ ਦੀ ਦੁ- ਦੁਸ਼ਮਣ ਪਾਰਟੀ ਆ, ਉਹਦੇ ਅਸੀਂ ਜਿਹੜੇ ਪ੍ਰਧਾਨ ਆ ਰਾਜਾ ਵੜਿੰਗ, ਉਹਦੇ ਘਰ ਦੇ ਬਾਹਰ ਅਸੀਂ ਪ੍ਰੋਟੈਸਟ ਕਰਨ ਆਏ ਸੀ। ਅਸੀਂ ਰਾਜਾ ਵੜਿੰਗ ਜੀ ਤੋਂ ਇਹ ਪੁੱਛਣ ਆਏ ਸੀ ਵੀ ਹੁਣ ਤੁਹਾਡੇ ਐਮਐਲਏ ਜੋ ਪ੍ਰਗਟ ਸਿੰਘ ਜੀ ਕਹਿ ਰਹੇ ਨੇ ਵੀ ਸਾਡੇ ਹੀ ਸਾਥੀ ਨੇ, ਜਿਹੜਾ ਇੱਕ ਗਰੁੱਪ ਆ, ਇੱਕ ਤਾਂ ਧੜਾ ਆ, ਵੀ ਉਹ ਮਾਫੀ ਦਿਵਾਉਣਾ ਚਾਹੁੰਦਾ, ਇੱਕ ਚਾਹੁੰਦਾ ਸੀ ਵੀ ਕੇਸ ਲੰਮਾ ਕਰੋ, ਆਪਾਂ ਲੰਮੀ ਸਿਆਸਤ ਕਰਾਂਗੇ, ਹੋਰ ਵੀ ਇਲੈਕਸ਼ਨ ਲੜਨੇ ਨੇ। ਅਸੀਂ ਉਹ ਅੱਜ ਜਵਾਬ ਮੰਗਣ ਆਏ ਸੀ ਰਾਜਾ ਵੜਿੰਗ ਜੀ ਤੋਂ, ਪਰ ਰਾਜਾ ਵੜਿੰਗ ਜੀ ਦੇ ਕੋਈ ਵੀ ਪੀਏ, ਕੋਈ ਓਐਸਡੀ, ਕੋਈ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਕੋਈ ਵੀ ਸਾਨੂੰ ਬਾਹਰ ਆ ਕੇ ਮਿਲਣਾ ਨਹੀਂ। ਉਲਟਾ ਪ੍ਰਸ਼ਾਸਨ ਨੂੰ ਬੁਲਾ ਕੇ ਸਾਨੂੰ ਧੱਕਾ ਮੁੱਕੀ ਕਰਕੇ ਸਾਨੂੰ ਇੱਥੋਂ ਵੀ ਬਹਿਣ ਤੱਕ ਨਹੀਂ ਦਿੱਤਾ ਗਿਆ, ਵੀ ਰੋਕਿਆ ਨਹੀਂ ਗਿਆ, ਤੁਹਾਨੂੰ ਧੱਕੇ ਮਾਰੇ ਗਏ, ਇੱਥੋਂ ਤੱਕ ਕਿ ਸਾਡੀਆਂ ਅਰੈਸਟਾਂ ਪਾਉਣ ਤੱਕ ਗਿਆ ਵੀ ਤੁਹਾਨੂੰ ਅਸੀਂ ਅਰੈਸਟ ਕਰਦੇ, ਸਾਨੂੰ ਤੋਂ ਪ੍ਰੈਸ਼ਰ ਹੋਈ। ਸਾਨੂੰ ਇਹ ਤਾਂ ਦੱਸਣ ਤਾਂ ਧਮਕੀ ਦਿੱਤੀ ਗਈ, ਤੁਹਾਨੂੰ ਚੁੱਕ ਕੇ ਅੰਦਰ ਠੋਕ ਦਾਂਗੇ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਨੂੰ ਇਹ ਨਹੀਂ ਪਤਾ ਵੀ ਕਿ ਕੌਣ ਕੌਣ ਕਹਿ ਰਿਹਾ ਇਹਨਾਂ ਨੂੰ ਕਿ ਸਿੱਖਾਂ ਦੀ ਆਵਾਜ਼ ਚੱਕਣੀ, ਸਿੱਖਾਂ ਨੇ ਆਪਦੇ ਧਰਮ ਦੀ ਗੱਲ ਕਰਨੀ ਜਾਂ ਅਸੀਂ ਪੱਖ ਨਹੀਂ ਸੁਣ ਸਕਦੇ ਆਪਦਾ ਜਾਂ ਰੱਖ ਨਹੀਂ ਸਕਦੇ। ਤਾਂ ਇਹ ਕਾਂਗਰਸ ਉਹ ਪਾਰਟੀ ਆ ਜਿਹੜੀ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅੱਜ ਵੀ ਇਹ ਸਿੱਖਾਂ ਤੇ ਨੌਜਵਾਨੀ ਤੇ ਹਮਲਾ ਕਰ ਰਹੀ ਆ। ਅਸੀਂ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਵਾਬ ਲੈਣ ਆਏ ਸੀ।
ਦੇਖੋ, ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਹੋਇਆ ਹੈ, ਇਹਦੇ 'ਚ ਅਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਘਰ ਮੂਹਰੇ ਅੱਜ ਯੂਥ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਸਾਹਿਬਾਨ ਆਏ ਸੀ, ਜਿਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਵਿਧਾਨ ਸਭਾ ਦੇ ਵਿੱਚ, ਵੇਖੋ, ਸੱਚੀ ਸੁੱਚੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਇੱਕ ਵਿਧਾਇਕ ਨੇ, ਸੀਨੀਅਰ ਲੀਡਰ ਪ੍ਰਗਟ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਸਾਡੀ ਕਾਂਗਰਸ ਸਰਕਾਰ ਸੀ, ਉਦੋਂ ਇੱਕ ਪਾਰਟੀ ਉਹ ਦਾ ਉਹ ਹਿੱਸਾ ਸੀ ਜਿਹੜਾ ਕਹਿੰਦਾ ਸੀ ਕਿ ਇਸ ਬੇਅਦਬੀਆਂ ਉੱਤੇ ਫੈਸਲਾ ਹੋਵੇ, ਤੇ ਦੂਜਾ ਉਹ ਸੀ ਜਿਹੜਾ ਕਹਿੰਦਾ ਸੀ ਕਿ ਇਹਨੂੰ ਖਿੱਚ ਕੇ ਹੋਰ ਲੰਮਾ ਲੈ ਕੇ ਜਾਓ। ਅਸੀਂ ਰਾਜਾ ਵੜਿੰਗ ਜੀ ਨੂੰ ਪੁੱਛਣ ਆਏ ਹਾਂ ਕਿ ਤੁਸੀਂ ਦੱਸੋ, ਤੁਸੀਂ ਕਾਂਗਰਸ ਦੇ ਪ੍ਰਧਾਨ ਹੋ, ਤੁਸੀਂ ਉਸ ਵੇਲੇ ਮੰਤਰੀ ਸੀ, ਤੁਸੀਂ ਕਿਹੜੇ ਧੜੇ ਨਾਲ ਖੜੇ ਸੀ? ਸਾਨੂੰ ਅੱਜ ਪਤਾ ਲੱਗੇ। ਪੰਜਾਬ ਪੰਜਾਬ ਦੇ ਉਹ ਲੋਕ ਸਾਰੇ ਜਿਹੜੇ ਗੁਰੂ ਮਹਾਰਾਜ ਨੂੰ ਮੰਨਦੇ ਆ, ਸਾਰੇ ਧਰਮਾਂ ਨੂੰ ਮੰਨਦੇ ਆ, ਉਹ ਪੁੱਛਣਾ ਚਾਹੁੰਦੇ ਆ, ਜਿਹੜੀਆਂ ਬੇਅਦਬੀਆਂ ਨਾਲ ਸਾਰੇ ਲੋਕਾਂ ਦਾ ਹਿਰਦਾ ਵਲੂੰਧਰਿਆ ਗਿਆ, ਜਿਹੜੀਆਂ ਬੇਅਦਬੀਆਂ ਨਾਲ ਲੋਕਾਂ ਨੂੰ ਦੁੱਖ ਲੱਗਿਆ, ਅੱਜ ਉਹਦੇ ਉੱਤੇ ਜੇ ਤੁਸੀਂ ਰਾਜਨੀਤੀ ਕਰਦੇ ਰਹੇ ਹੋ ਤੇ ਦੂਸ਼ਣ ਦੂਜੀਆਂ ਪਾਰਟੀਆਂ ਤੇ ਲਾਉਂਦੇ ਰਹੇ ਹੋ, ਅੱਜ ਦੱਸੋ ਕਿ ਤੁਸੀਂ ਉਹ ਕਿਹੜੇ ਧੜੇ ਸੀਗੇ ਤੇ ਨਾਲੇ ਉਸ ਧੜੇ ਦੇ ਨਾਂ ਉਜਾਗਰ ਕਰੋ ਜਿਨ੍ਹਾਂ ਨੇ ਉਦੋਂ ਬੇਅਦਬੀ ਵੇਲੇ ਉਹਨੂੰ ਲੰਮਾ ਖਿੱਚਣ ਲਈ ਇਸ ਨੂੰ ਕਿਹਾ ਗਿਆ।
ਜੋ ਬੇਅਦਬੀ ਦਾ ਬਿੱਲ ਲੈ ਕੇ ਆਂਦਾ, ਕਿਸ ਤਰ੍ਹਾਂ ਦੇਖਦੇ ਪਏ ਹੋ ਜਿਹੜਾ ਲੈ ਕੇ ਆਇਆ?
ਦੇਖੋ, ਜੋ ਆਮ ਆਦਮੀ ਬੇਅਦਬੀ ਦਾ ਬਿੱਲ ਲੈ ਕੇ ਆਈ ਹੈ, ਮੈਂ ਪੁੱਛਣਾ ਚਾਹਣਾ ਆਮ ਆਦਮੀ ਸਰਕਾਰ ਨੂੰ ਕਿ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਕੁਰਾਨ ਸ਼ਰੀਫ ਦੀ ਮਲੇਰਕੋਟਲਾ ਦੇ ਵਿੱਚ ਇੱਕ ਐਡੀ ਭਿਆਨਕ ਬੇਅਦਬੀ ਹੋਈ ਸੀ, ਦੇਖੋ, ਕੋਈ ਵੀ ਧਰਮ ਹੈ, ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਉਹਨਾਂ ਦਾ ਐਮਐਲਏ ਉਹਦੇ ਵਿੱਚ ਦੋਸ਼ੀ ਪਾਇਆ ਗਿਆ, ਨਾਲ ਸਾਡੇ ਜਿਹੜੇ ਮੰਤਰੀ ਨੇ, ਫਾਈਨਾਂਸ ਮਿਨਿਸਟਰ ਨੇ, ਉਹ ਉਹਨਾਂ ਦੇ ਵਕੀਲ ਰਹੇ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵੀ ਬੜਾ ਉਹ ਚੱਲ ਰਿਹਾ। ਮੈਂ ਪੁੱਛਣਾ ਚਾਹੁੰਦਾ ਕਿ ਅੱਜ ਸਰਕਾਰ ਜਿਹੜਾ ਇਹ ਬੇਅਦਬੀ ਦਾ ਬਿੱਲ ਲੈ ਕੇ ਆਈ ਹੈ, ਠੀਕ ਹੈ, ਗੁਰੂ ਮਹਾਰਾਜ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ, ਪਰ ਮੈਨੂੰ ਇਹ ਦੱਸਣ ਕਿ ਜਿਹੜੇ ਉਹਨਾਂ ਦੇ ਦੋਸ਼ੀ, ਉਹਨਾਂ ਦੀ ਪਾਰਟੀ ਦੇ ਬੰਦੇ ਉਹਦੇ ਵਿੱਚ ਦੋਸ਼ੀ ਪਾਏ ਗਏ ਹੈ, ਉਹਨਾਂ ਦੇ ਉੱਤੇ ਉਹਨਾਂ ਦਾ ਕੀ ਸਟੈਂਡ?
ਅਕਾਲੀ।